ਅੱਜ ਖਾਸ ਮਕਸਦ ਨਾਲ ਤੁਹਾਡੇ ਕੇ ਹਾਜ਼ਰ ਹੋਇਆ। ਦੋਸਤੋ ਬੜੀਆਂ ਸਾਰੀਆਂ ਨਿਊਜ਼ ਸੁਣਨ ਨੂੰ ਮਿਲਦੀ ਰਹਿੰਦੀਆਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਜਿਹੜਾ ਬਹੁਤ ਵੱਧ ਗਿਆ ਹੈ। ਔਰ ਸਭ ਤੋਂ ਜ਼ਿਆਦਾ ਜਿਹੜੇ ਦੀ ਚਪੇਟ ਦੇ ਵਿੱਚ ਆਏ ਨੇ ਉਹ ਸਾਡੇ ਨੌਜਵਾਨ ਨੇ। ਛੋਟੀ ਉਮਰ ਹੈ, ਭੋਲੇ ਨੇ। ਗਾਈਡੈਂਸ ਦੀ ਲੋੜ ਹੈ। ਆਈ ਥਿੰਕ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਕਿ ਉਹ ਕੀ ਕਰ ਰਹੇ ਨੇ। ਅੱਗੇ ਜਾ ਕੇ ਇਹਦਾ ਹਸ਼ਰ ਕੀ ਹੋਏਗਾ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਇਹਨਾਂ ਨੌਜਵਾਨਾਂ ਨੂੰ ਇਸ ਨਸ਼ੇ ਦੀ ਗੱਤ Chu ਬਾਹਰ ਲੈ ਕੇ ਆਈਏ। ਸੋ ਇਹਦੇ ਵਾਸਤੇ ਸਾਡੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਵੀ ਚਲਾ ਰੱਖੀ ਹੈ ਨਸ਼ਾ ਮੁਕਤ ਪੰਜਾਬ ਜਿਹੜੀ ਉਹ ਲਹਿਰ ਚਲਾ ਰੱਖੀ ਹੈ ਸੋ ਮੈਂ ਖਾਸ ਤੌਰ ਤੇ ਮੁਬਾਰਕਬਾਦ ਦਿੰਨਾ ਮੈਂ ਸਾਡੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਤ ਸਿੰਘ ਬਾਜ ਜੀ ਔਰ ਡੀਜੀ ਪੰਜਾਬ ਪੁਲਿਸ ਸ਼੍ਰੀ ਗੌਰਵ ਯਾਦਵ ਜੀ ਔਰ तमाम ਉਹਨਾਂ ਪੁਲਿਸ ਵੀਰਾਂ ਨੂੰ ਜਿਹੜੇ ਦਿਨ ਰਾਤ ਕੰਮ ਕਰ ਰਹੇ ਨੇ ਤਾਂ ਕਿ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਸਕੋ ਸੋ ਵਾਈਗਰੋ ਕੇ ਹਿਰਦਾਸ ਹੈ ਕਿ ਜਿਹੜੇ ਵੀ ਨੌਜਵਾਨ ਇਸ ਨਰਕ ਦੇ ਵਿੱਚ ਪੈਰ ਰੱਖ ਚੁੱਕੇ ਨੇ ਉਛੇਤੀ ਤੋਂ ਛੇਤੀ ਬਾਹਰ ਆਉਂ। ਇਹ ਸਾਡਾ ਪੰਜਾਬ ਵਾਪਸ ਮੋੜ ਰੰਗਲਾ ਪੰਜਾਬ ਬਣ ਜੇ। ਤੁਸੀਂ ਸਾਰੇ ਵੀ ਇਸ ਮਹੀਨੇ ਵਿੱਚ ਸਾਡਾ ਸਾਥ ਦਿਓ। ਬਹੁਤ-ਬਹੁਤ ਧੰਨਵਾਦ। ਸੱਚੀ